I diyoos News. diyoos ho News. ਸਤਿ ਸ਼੍ਰੀ ਅਕਾਲ ਜੀ ਆਪ ਦੇਖ ਰਹੇ ਹੋ ਆਪ ਦਾ ਹਰਮਨ ਪੈਰਾ ਚੈਨਲ ਦਾ ਡੇਲੀ ਇੰਡੀਆ ਨਿਊਜ਼ ਐਸਲੇ ਆਪਾਂ ਮੌਜੂਦ ਆ ਜੀ ਫਤੇਗੜ ਚੂੜੀਆਂ ਸੰਗਤਪੁਰਾ ਰੋਡ ਬੀਐਸ ਰਿਜ਼ੋਰਟ ਬਾਬਾ ਸੀਟਸ ਫਾਰਮ ਤੁਸੀਂ ਦੇਖ ਰਹੇ ਹੋ ਕਿ ਛੋਟੇ ਛੋਟੇ ਬੱਚਿਆਂ ਨੇ ਟੀ-ਸ਼ਰਟਾਂ ਪਾਈਆਂ ਹੋਈਆਂ ਨਸ਼ਿਆਂ ਦਾ ਯੋਧ ਯੁੱਧ ਨਸ਼ਿਆਂ ਵਿਰੁੱਧ ਔਰ ਮਾਨਯੋਗ ਪ੍ਰਸ਼ਾਸਨ ਵੀ ਸਾਰਾ ਪਹੁੰਚਿਆ ਹੋਇਆ ਇੱਥੇ ਸੈਕਟਰੀ ਸਾਹਿਬ ਪਿੰਡ ਤੋਂ ਡੀ ਨਾਰ ਦੀ ਸਾਥ ਸੰਗਤ ਔਰ ਸਾਡੇ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਜੋ ਕਿ ਤੁਸੀਂ ਜਾਣ ਜੋ ਦੇਖ ਰਹੇ ਹੋ ਤੁਸੀਂ ਕਿ ਰੈਲੀ ਪਹੁੰਚ ਚੁੱਕੀ ਹੋਈ ਆ ਵੀਐਸ ਰਿਜ਼ੋਰਟ ਦੇ ਲੱਗੇ ਕਿ ਪ੍ਰਸ਼ਾਸਨ ਦੀਆਂ ਗੱਡੀਆਂ ਚੱਲ ਰਹੀਆਂ ਨੇ ਔਰ ਪਿੱਛੇ ਤੁਸੀਂ ਬਿਮਾਰੀ ਘੜ ਦੇਖ ਸਕਦੇ ਹੋ ਸਾਡੀ ਵੱਡਾ ਇਕੱਠਾ ਬਿਲਕੁਲ ਲੰਮਾ ਇਕੱਠਾ ਕਾਉਂਡ ਦਿਖਾ ਰਹੇ ਆ ਆਪਣੇ ਹੁਣ ਕੈਮਰੇ ਦੇ ਆਪਣੇ ਦਰਸ਼ਕਾਂ ਨੂੰ ਕਿ ਵੀਐਸ ਰਿਜ਼ੋਰਟ ਦੇ ਵਿਖੇ ਯਾਤਰਾ ਪਹੁੰਚ ਚੁੱਕੀ ਆ ਇਲਾਕੇ ਦੇ ਪਤਵੰਤੇ ਸੱਜਣ ਵੀਐਸ ਰਿਜ਼ੋਰਟ ਦੇ ਅੰਦਰ ਕਲ ਵਨ ਸਿੰਗਲ ਹੋਰ ਆਮ ਆਦਮੀ ਪਾਰਟੀ ਦੇ ਆਗੂ ਜੋ ਅੱਜ ਖਿਰੋਪਾ ਲੈ ਕੇ ਖੜੇ ਨੇ ਕਿ ਦੂਸਰੀ ਤਰ੍ਹਾਂ ਕਰ ਦਿੱਤਾ ਤੇ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਕੋਈ ਯੂਥ ਨੂੰ ਹਾਂਜੀ ਏਹੀ ਕਿ ਨਸ਼ਾ ਬਹੁਤ ਮਾੜੀ ਚੀਜ਼ ਆ ਅੱਜ ਲੋਕਾਂ ਨੂੰ ਲਾਟ ਰਾਹੇ ਆ ਬੇਰਤਾ ਰਹੇ ਆ ਕੀ ਜਿਹੜਾ ਨਸ਼ਾ ਹੈ ਉਹ ਨਾ ਕਰੋ ਨਸ਼ੇ ਨਾਲ ਕਈਆਂ ਦੇ ਬਹੁਤ ਸਾਰੇ ਘਰ ਉਜੜਦੇ ਨੇ ਹਾਂ ਹਾਂ ਸੋ ਮੈਂ ਇਹ ਕਹਿੰਦੀ ਕਿ ਨਸ਼ਾ ਛੱਡੋ ਠੀਕ ਹੈ ਨਸ਼ਾ ਨਹੀਂ ਕਰ ਤੇ ਤੁਹਾਡੇ ਚ ਸਟੂਡੈਂਟ ਕਿੰਨੇ ਆ ਸਾਰੇ ਸਟੂਡੈਂਟ ਹੀ ਬਾਕੀ ਸਾਰੇ ਸਟੂਡੈਂਟ ਹੀ ਆ ਜੀ ਅੱਛਾ ਜੀ ਚਲੋ ਥੈਂਕ ਯੂ ਇਹ ਆ ਵੌਇਸ ਆਫ ਪੰਜਾਬ ਦੇ ਵਿੱਚ ਇਹ ਸਿੰਗਰ ਹੈ ਬੜੀ ਅੱਛੀ ਉਹਨੇ 12 ਸੀਜ਼ਨ ਦੇ ਵਿੱਚ ਬਹੁਤ ਟੌਪ ਦਾ ਕੰਮ ਕੀਤਾ ਹੈ ਅੱਛਾ ਜੀ ਪੀਟੀਸੀ ਪੰਜਾਬੀ ਤੇ ਚੱਲਦੇ ਚਲੋ ਪੈਂਦੀਆਂ ਨਹੀਂ ਗੱਲ ਕਰ ਲਈਨੇ ਕੀ ਨਾਮ ਹੈ ਤੁਹਾਡਾ ਜਸਮੀਨ ਦਾ ਅਜੋਰ-ਥੋਰਾ ਫਿਰ ਆਪਣੇ ਬਾਰੇ ਦੱਸੋ ਸਾਰੇ ਨਹੀਂ ਦੱਸਿਆ ਪ੍ਰੋਪਰਲੀ ਦੱਸਿਓ ਆ ਮੈਂ ਐਮ ਕਰ ਰਹੀ ਹਾਂ 뮤ਜ਼ਿਕ ਵਿੱਚ ਐਮ ਮਿਊਜ਼ਿਕ ਹਾਂਜੀ ਗੁਰਨਾਨਕੇਵ ਜੀ ਤੁਸੀਂ ਹੋ ਹਾਂ ਨਹੀਂ ਨਹੀਂ ਉਹ ਬਣਾਨੇ ਗੌਰਮੈਂਟ ਵਾਲੇ ਅੱਛਾ ਜੀ ਨਾਲ ਨਾਲ ਮੈਂ ਫਿਲਟੇ ਜਾਇਂ ਦਿੱਤਾ ਹੈ ਸਰ ਦੇ ਤੇ ਵਾਇਸ ਆਫ ਪੰਜਾਬ ਬਾਰੇ ਕੁਝ ਕਹਿ ਰਹੀ ਸੀ ਹਾਂਜੀ ਵਾਇਸ ਆਫ ਸੀਜ਼ਨ ਵਾਇਸ ਆਫ ਪੰਜਾਬ ਸੀਜ਼ਨ 12 ਵਿੱਚ ਮੈਂ ਕਾਫੀ ਰਾਉਂਡਸ ਖੇਡੇ ਅੱਛਾ ਤੇ ਹੁਣ ਅੱਗੇ ਕਿਉਂ ਹਟ ਗਏ ਆਪਾਂ ਅੱਗੇ ਅੱਜ ਚੱਲ ਰਿਹਾ ਅੱਛਾ ਹੌਸਲੇ ਬੁਲੰਦ ਨੇ ਹੌਸਲੇ ਬੁਲੰਦ ਪੂਰੇ ਚਲੋ ਸਾਨੂੰ ਮਾਣਿਆ ਇਹੋ ਜਿਹੀ ਆਪਣੀਆਂ ਤਿਆਂ ਤੇ ਇਹੋ ਜੀਆਂ ਭੈਣਾਂ ਦੇ ਉੱਪਰ ਜਿਹੜਾ ਇਹਨਾਂ ਹੌਸਲਾ ਬੁਲੰਦ ਰੱਖ ਕੇ ਚੱਲਦੀਆਂ ਗੋਡ ਬlesਸ ਯੂ ਧੰਨਵਾਦ ਪਹਾੜੀ ਘੋਣੇ ਤੁਸੀਂ ਪਰਫਾਰਮੈਂਸ ਕੀਤੀ ਆ ਬਹੁਤ ਵਧੀਆ ਕੀਤੀ ਆ ਤੇ ਇਹ ਆਪਾਂ ਕਿੰਨੇ ਚਿਰ ਤੋਂ ਇਹਨਾਂ ਨਾਲ ਜੁੜੇ ਹੋਏ ਆ ਜਾਂ ਪਹਿਲਾਂ ਵੀ ਤੁਸੀਂ ਕਰਦੇ ਹੋ ਥੋੜੇ ਦੱਸਿਓ ਇਸ ਬਾਰੇ ਸਾਡੇ ਨਾਲ ਕਮਿਸ਼ਨਰ ਸਾਹਿਬ ਨਾਲ ਅਕਸਰ ਭੁੱਲਰ ਸਾਹਿਬ ਨਾਲ ਨਜ਼ਦੀਕ ਚੱਲਦੇ ਰਹਿੰਦੇ ਨੇ ਜਿੱਥੇ ਵੀ ਨਸ਼ਿਆਂ ਦੇ ਖਿਲਾਫ ਕੋਈ ਗੱਲ ਲੰਦੀ ਆ ਉੱਥੇ ਅਸੀਂ ਸਾਡੇ ਸਟੇਜ ਨਾਟਕ ਵੀ ਨੇ ਸਾਡੇ ਕੋਲ ਲੁਕਣ ਨਾਟਕ ਵੀ ਨੇ ਅੱਜ ਸਾਨੂੰ ਸਪੈਸ਼ਲ ਲੁਕਣ ਨਾਟਕ ਦਾ ਕਿਹਾ ਗਿਆ ਸੀ ਤੇ ਅਸੀਂ ਉਹ ਪਰਫਾਰਮ ਕੀਤਾ ਅਦਰਵਾਈਜ਼ ਅਸੀਂ ਵਕ ਵਕ ਥਾਮਾ ਤੇ ਡੀਸੀ ਦਫ਼ਤਰ ਦੇ ਵਿੱਚ ਵੀ ਥੋੜੇ ਦਿਨ ਪਹਿਲਾਂ ਜਦੋਂ ਅਮਨ ਰੌੜਾ ਜੀ ਆਏ ਉਦੋਂ ਵੀ ਅਸੀਂ ਪਰਫਾਰਮੈਂਸ ਦਿੱਤੀ ਸੋ ਇਹ ਕਪਰਸੀ ਨਾਟਕਲੇ ਸਾਡੀ ਆਜ਼ਾਦ ਭਗਤ ਸਿੰਘ ਰਾਸ਼ਟਰੀ ਮੰਚ ਦੀ ਟੀਮ ਹੈ ਅਸੀਂ ਵੈਸੇ ਵੀ ਹਰ ਸੋਮਵਾਰ ਤੇ ਸੋਮਵਾਰ ਸਾਡਾ ਨਾਟਕ ਕਰਿਆ ਸੁਲਤਾਨਪੁਰ ਲੋਧੀ ਤੇ ਅਸੀਂ ਉੱਥੇ ਹਰ ਵਾਰੀ ਪਰਫਾਰਮ ਨਾਟਕਸ਼ਾਲਾ ਯੂਨੀਵਰਸਿਟੀ ਦੇ ਪਿੱਛੇ ਥੋੜੇ ਸਾਡਾ ਆਪਣਾ ਇੱਕ ਨਾਟਕ ਘਰ ਬਣਾਇਆ ਸੀ ਆਪਣਾ ਥੀਏਟਰ ਬਣਾਇਆ ਹੈ ਆਪਣੇ ਲਈ ਹਾਂਜੀ ਸੁਲਤਾਨਪੁਰ ਲੋਧੀ ਤੇ ਚੰਗੀ ਮੰਦਰ ਦੇਖੋ ਠੀਕ ਹੈ ਜੀ ਹਰ ਸੋਮਵਾਰ ਆਡੀਅੰਸ ਆਉਂਦੀ ਹੈ ਫ੍ਰੀ ਨਾਟਕ ਦੇ ਖੋਲ੍ਹਦੇ ਫ੍ਰੀ ਗੋਨੇ ਹੋ ਅੱਛਾ ਤੇ ਮਤਲਬ ਅੱਜ ਆ ਤੁਹਾਡੀ ਪੀਪਲ ਰਿਸਰਵ ਸਰਬ ਦੇ ਕਹਿਣੇ ਮਾਰੀਓ ਕਮਿਸ਼ਨਰ ਸਾਹਿਬ ਦੇ ਤੁਹਾਡੇ ਉਹਨਾਂ ਅਟੈਚ ਆ ਤੇ ਹੋਰ ਜਿਹੜਾ ਤੁਸੀਂ ਇਹ ਮੈਸੇਜ ਦਿੱਤਾ ਇਹਦੇ ਸਬੰਧੀ ਕੁਝ ਕਹਿਣਾ ਚਾਹੁੰਦੇ ਹੋ ਜਾਂ ਕੋਈ ਜੂਜ਼ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਸਾਡਾ ਮੇਨ ਮਕਸਦ ਇਹ ਸੀ ਕਿ ਜਿਹੜਾ ਯੁੱਧ ਨਸ਼ਿਆ ਵਿਰੋਧ ਚੱਲ ਰਿਹਾ ਹੈ ਇਹ ਇਹਦੇ ਵਿੱਚ ਆਪਣਾ ਹਿੱਸਾ ਪਾਉਣਾ ਕਿ ਸੋ ਸਾਡਾ ਮੇਨ ਮਕਸਦ ਇਹ ਸੀ ਕਿ ਜਿਹੜਾ ਇੱਕ ਯੁੱਧ ਹੈ ਉਹਦੇ ਵਿੱਚ ਆਪਣੀ ਨਾਲ ਲੜਾਈ ਜਿਹੜੀ ਸਾਡੀ ਵੀ ਜਿਹੜੀ ਨਾਲ ਸ਼ਾਮਲ ਹੋਵੇ ਜਿਸ ਕਰਕੇ ਸਾਡੇ ਆਲਰੇਡੀ ਸਾਡੀ ਟੀਮ ਦੇ ਮੈਂਬਰਾਂ ਨੇ ਦੱਸਿਆ ਕਿ ਇਹਨਾਂ ਨਾਲ ਸਿੱਧਰ ਸਭ ਤੋਂ ਪਹਿਲਾਂ ਮੈਮ ਈਵਰ ਵੈਲਕਮ ਟੂ ਮਾਈ ਚੈਨਲ ਮੈਮ ਪਲੀਜ਼ ਆ ਜਿਹੜਾ ਕੈਂਪਲ ਇਹਦੇ ਬਾਰੇ ਥੋੜੀ ਜਿਹੀ ਬਰੀਫ ਕਰਿਓ ਡਿਪਾਰਟਮੈਂਟ ਇਨਚਾਰਜ ਬਲੱਡ ਬੈਕ ਸੀ ਇਹ ਆਪਰ ਅੰਮੀ ਸਟੇਜ ਅੱਜ ਅਸੀਂ ਇੱਥੇ ਜਿਹੜਾ ਇਹ ਖੂਨ ਦਾ ਨ ਕੈਂਪ ਲਗਾਇਆ ਖੂਨ ਦਾ ਇਹਨੂੰ ਇਹ ਵੀ ਨਹੀਂ ਮਹਾਦਾਨ ਕਹਿੰਦੇ ਕਿਉਂਕਿ ਇੱਕ ਜਿਹੜਾ ਖੂਨ ਹੈ ਨਾ ਇਹ ਇੱਕ ਇੱਕ ਜਿਹੜਾ ਬੰਦਾ ਬਲੱਡ ਡੋਨੇਟ ਕਰਦਾ ਉਹ ਤਿੰਨ ਜ਼ਿੰਦਗੀਆਂ ਜਿਹੜੀਆਂ ਨੇ ਬਚਾ ਸਕਦਾ ਜੀ ਤੇ ਸਾਡਾ ਜਿਹੜਾ ਯੂਥ ਹੈ ਉਹ ਬਲੱਡ ਡੋਨੇਟ ਕਰੇਗਾ ਤੇ ਉਹਦੇ ਨਾਲ ਜਿਹੜੀ ਉਹਨਾਂ ਕੀ ਵੀ ਹਾਲ ਸੱਚੀ ਹੋਏਗੀ ਤੇ ਸਾਡੀ ਸੋਸਾਇਟੀ ਨਹੀਂ ਵੀ ਇਹ ਜਿਹੜਾ ਬਹੁਤ ਅੱਛਾ ਹੈ ਇੱਥੇ ਅਸੀਂ ਬਲੱਡ ਮਿਸ਼ਨ ਕੈਂਪ ਲਾਇਆ ਹੈ ਜੇ ਦੋਨਾਂ ਨੂੰ ਉਹਨਾਂ ਨੂੰ ਸਰਟੀਫିକੇਟ ਦੇ ਰਿਹਾ ਥਾਰਾ ਨੂੰ ਉਹਨਾਂ ਨੂੰ ਰਿਫਰੈਸ਼ਮੈਂਟ ਦੇ ਰਿਹਾ ਉਹਨਾਂ ਨੂੰ ਬਲੱਡ ਮਿਸ਼ਨ ਦੇ ਜਿਹੜੇ ਬੈਨੀਫਿਟਸ ਹੈ ਉਹ ਵੀ ਨਾਲ ਨਾਲ ਉਹਨਾਂ ਨੂੰ ਦੱਸ ਰਿਹਾ ਤੇ ਪਰ ਮੋਂ ਨਾਲ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਗੇ ਕਿ ਜਿਹਨਾਂ ਨੂੰ ਹੁੰਦਾ ਕਿ ਭਾਜੀ ਖੂਨ ਨਿਕਲ ਗਿਆ ਮੈਂ ਤੇ ਮਾਰਿਆ ਗਿਆ ਕਿ ਹਾਲਾਂਕਿ ਰਿਕਵਰੀ ਛੇਤੀ ਹੋ ਜਾਂਦੀ ਹੈ ਖੂਨ ਦੇ ਤਾਂ ਜਿਹੜਾ ਆਪਣੇ ਸਰੀਰ ਨੂੰ ਕੋਈ ਨੁਕਸਾਨ ਨਹੀਂ ਹੁੰਦਾ ਉਹਦਾ ਵਾਦਾ ਹੀ ਹੁੰਦਾ ਹੈ ਜਦੋਂ ਤੇ ਇੱਕ ਬੰਦਾ ਖੂਨ ਦਿੰਦਾ ਹੈ ਤੇ 24 ਘੰਟੇ ਦੇ ਅੰਦਰ ਅੰਦਰ ਜਿਹੜੀ ਬਡੀ ਹੈ ਉਹ ਦੁਬਾਰਾ ਜਿੰਨਾ ਕੀ ਖੂਨ ਡੋਨੇਟ ਕਰਦਾ ਉਹਨਾਂ ਆਪਣਾ ਮੱਥੀ ਯਾਤਰਾ ਵੀ ਕੱਢੀ ਜਾ ਬਲਕਿ ਕੀ ਕਹਿਣਾ ਚਾਹੁੰਦੇ ਹੋ ਇਹ ਜੋ ਸਰਕਾਰ ਵੱਲੋਂ ਇਹ ਚਲਾਈ ਗਈ ਹੈ ਇਹ ਨਸ਼ਾ ਵਿਰੋਧੀ ਇਹਦਾ ਅਗਾਰ ਜਿਹੜਾ ਕਲ ਗੁਰਦਾਸਪੁਰ ਜ਼ਿਲ੍ਹੇ ਤੋਂ ਮੰਗਲੋਗ ਵਰਨ ਸਾਹਮਣੇ ਕਿ ਕਰਨਾ ਸੀ ਜੀ ਅੱਜ ਜਿਹੜੀ ਅੰਮ੍ਰਿਤਸਰ ਦੀ ਬਾਰਡਰ ਵੈਲਟ ਦਾ ਇਥੋਂ ਸ਼ੁਰੂ ਕੀਤਾ ਜਾਏ ਤੇ ਨਵਾਂ ਪਿੰਡ ਤੋਂ ਜੀ ਇਹਦੇ ਵਿੱਚ ਵਾਅਦਾ ਦੇ ਗਏ ਸਾਰੇ ਲੋਕਾਂ ਨੇ ਸ਼ਰਤ ਉੱਤੇ ਤਹਿੀਰ ਕਰਨੀ ਹੈ ਨਸ਼ਾ ਛਡਾਉਣ ਨੂੰ ਸਹਾਇਤ ਕਰਨ ਵਾਸਤੇ ਇਹ ਗੜੀ ਮਹਿੰਦ ਸ਼ੁਰੂ ਕੀਤੀ ਗਈ ਹੈ ਠੀਕ ਅੱਜ ਇਹਦਾ ਸੈਕਿੰਡ ਡੇ ਹੈ। ਅੱਛਾ ਜੀ ਤੁਮਹਾਨੂੰ ਕਿੰਨੇ ਦਿਨ ਹੋ ਰਿਹਾਗੇ ਇਹਦੇ? ਇਹ ਆ ਤਰੀਕ ਤੱਕ ਚੱਲ ਰਿਹਾ। ਠੀਕ ਹੈ ਜੀ। ਅ ਸੈਡੂ ਸਾਹਿਬ ਤੁਸੀਂ ਮੈਡਲ ਫੜਿਆ ਹੋਇਆ ਸਰਟੀਫਿਕੇਟ ਫੜਿਆ ਹੋਇਆ ਤੇ ਵੈਸੇ ਵੀ ਵੇਖੋ ਜੇ ਕਮਾਈ ਤੁਸੀਂ ਅੱਗੇ ਵੇਖਿਆ ਕੀ ਰਹੀ ਤੁਹਾਨੂੰ ਤੇ ਅ ਤੁਸੀਂ ਹੁਣ ਕੋਈ ਲੋਕਾਂ ਮਤਲਬ ਮੈਸੇਜ ਦੇਣਾ ਚਾਹੁੰਦੇ ਹੋ ਕਿ ਭਾਜੀ ਬਲੱਡ ਡੋਨੇਟ ਕਰਨਾ ਕੋਈ ਫਾਇਦੇ ਫਾਇਦੇ ਨੁਕਸਾਨ ਨਹੀਂ। ਫਾਇਦਾ ਜੀ ਇੱਕ ਤਰ੍ਹਾਂ ਨਾਲ ਕਰਦੇ ਨਾਲੋਂ ਕਿਤੇ ਫਾਇਦੇ ਹੋ ਹੀ ਨਹੀਂ। ਇਹਨਾਂ ਫੀਡਿੰਗ ਜੀ ਆ ਆਪਣਾ ਇਹ ਦੱਸ ਦਿੱਤਾ ਡਾਕਟਰ ਸਾਹਿਬ ਨੇ ਹਾਂਜੀ ਇਹਦੇ ਵਿੱਚ ਲਿਖੀ ਹੋਈ ਹੈ ਠੀਕ ਹੈ ਖੂਨ ਤਾਂ ਮੈਂ ਤੁਹਾਡਾ 24 ਘੰਟੇ ਪਹਿਲਾਂ ਪੂਰਾ ਹੋ ਗਿਆ ਹੋਣਾ ਮੈਡਲ ਫੜਿਆ ਹੋਇਆ ਹਾਂਜੀ ਸਰਟੀਫਿਕੇਟ ਤੁਸੀਂ ਫੜਿਆ ਹੋਇਆ ਚਲੋ ਸਾਨੂੰ ਮਾਰ ਜੋ ਵੀ ਗੋਨਰ ਸਾਹਿਬ ਦਾ ਕਟਾਰੀਆ ਸਾਹਿਬ ਦਾ ਜੋ ਪ੍ਰੋਗਰਾਮ ਸੀਗਾ ਆਪਾਂ ਕਵਰ ਕੀਤਾ ਵਕ ਵਕ ਸਿੱਖਤਾਂ ਨੂੰ ਮਿਲੇ ਵਕ ਵਕ ਪ੍ਰਸ਼ਾਸਨ ਦੇ ਵਕ ਵਕ ਉਹਦੇ ਤੋਂ ਪਹੁੰਚੇ ਹੋਏ ਸੀਗੇ ਪਰ ਜਦੋਂ ਅਸੀਂ ਇਹਨਾਂ ਦੀ ਬਾਈਟ ਲਾਈਨ ਦੀ ਕੋਸ਼ਿਸ਼ ਕੀਤੀ ਇੱਕ ਗੱਲ ਤੋਂ ਜ਼ਰੂਰ ਕਹਿਣਾ ਚਾਹਾਂਗਾ ਕਿ ਪੱਤਰਕਾਰੀ ਸਾਡੇ ਸੁਵਿਧਾ ਅੰਦਾਲ ਸਾਡੇ ਦੇਸ਼ ਦਾ ਚੌਥਾ ਸਤੰਭਾ ਤੇ ਮੈਂ ਸਾਰੇ ਪ੍ਰਸ਼ਾਸਨ ਨੂੰ ਨਹੀਂ ਕਹਿੰਦਾ ਸਾਰੇ ਅਧਿਕਾਰੀਆਂ ਨੂੰ ਨਹੀਂ ਕਹਿੰਦਾ ਲੇਕਿਨ ਕੁਝ ਇਹੋ ਜਿਹੇ 2-4 ਵਿੱਚ ਅਧਿਕਾਰੀ ਸੀਗੇ ਕਿ ਜਿਹਨਾਂ ਮੀਡੀਆ ਨਾਲ ਵੀ ਅੱਗੇ ਨਹੀਂ ਆਉਣ ਦਿੱਤਾ ਗਿਆ ਸਾਨੂੰ ਮਨਜੋਗ ਪਟਾਰੀਆ ਸਾਹਿਬ ਨਾਲ ਕੋਈ ਬਾਈਟ ਨਹੀਂ ਕਰਨ ਦਿੱਤੀ ਗਈ ਔਰ ਜਿਹੜੀ ਸ਼ਬਦਬਾਜ਼ੀ ਸੀਗੀ ਉਹ ਵੀ ਉਹਨਾਂ ਦੇ ਵਿੱਚ ਥੋੜੀ ਅਫਸਰशाही ਸਾਹਬ ਚਲ ਕਰੀ ਸੀ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਜਾਂ ਸਾਡੇ ਮਾਰਜੂਕਤ ਅਧਿਕਾਰੀਆਂ ਨੂੰ ਜਾਂ ਸੀਐਮ ਸਾਹਿਬ ਨੂੰ ਕਿ ਥੋੜਾ ਬੋਤਾ ਮੀਡੀਆ ਦੀ ਆਪਾਂ ਜਿਵੇਂ ਮਾਨਮਰਿਆਦਾ ਹੋ ਰੱਖ ਕੇ ਚੱਲੀਏ ਤੇ ਇਸੇ ਉਸ ਸ਼ਬਦਾਂ ਦੇ ਨਾਲ ਮੈਂ ਦੁਬਾਰਾ ਫਿਰ ਪੇਸ਼ੀ ਕਰੂੰਗਾ ਉਹਨਾਂ ਕੋਲ ਅਧਿਕਾਰੀਆਂ ਨੂੰ ਕਿ ਅਗਲੇ ਜਿਹੜਾ ਪ੍ਰੋਗਰਾਮ ਤੁਸੀਂ ਜਾ ਰਹੇ ਹੋ ਤੇ ਕਮ ਸੇ ਕਮ ਉੱਥੇ ਜਾ ਕੇ ਆਪਣਾ ਬਤੀਰਾ ਥੋੜਾ ਜਿਹਾ ਆਪਣਾ ਡਾਊਨ ਕਰੋ ਤੁਹਾਨੂੰ ਅੱਗੇ ਦੀਆਂ